ਧੰਨ ਗੁਰੂ ਗੋਬਿੰਦ ਸਿੰਘ ਜੀ ਨੇ ਇਸੇ ਕਮਰੇ ਦੇ ਵਿੱਚ ਤੇ ਇਸੇ ਪਲੰਘ ਤੇ ਬੈਠ ਕੇ ਪ੍ਰਸ਼ਾਦਾ ਛਕਿਆ ਸੀ। ਅੱਜ ਵੀ ਇਹ ਕਮਰੇ ਦੀਆਂ ਉਹੀ ਕੰਧਾਂ ਨੇ ਤੇ ਉਹੀ ਪੁਰਾਣੀ ਛੱਤ ਆ।
ਇਹ ਉਹ ਬਾਣ ਆ ਪਲੰਘ ਦਾ, ਜਿਹੜਾ ਪਲੰਘ ਆਪਾਂ ਦਰਸ਼ਨ ਕਰਕੇ ਆਏ ਆ ਨਾ, ਉਹਦਾ ਬਾਣ ਇਹ ਬਾਹੀਆਂ ਤੋਂ ਭੁਰ ਗਿਆ ਸੀਗਾ।
ਹਾਂਜੀ ਹਾਂਜੀ।
ਇਹ ਖੜਾਵਾਂ ਮਾਤਾ ਸੁੰਦਰ ਕੌਰ ਦੀਆਂ, ਜੁੱਤਾ ਮਾਤਾ ਸਾਹਿਬ ਕੌਰ ਦਾ, ਜਿਹੜਾ ਨਿਸ਼ਾਨੀ ਵਜੋਂ ਮਾਤਾ ਜੀ ਨੂੰ ਦਿੱਤਾ ਸੀਗਾ। ਇਹ ਚੁਰ ਕਹਿੰਦੇ ਆਪਾਂ ਜਿਹਦੇ ਤੇ ਉਦੋਂ ਪ੍ਰਸ਼ਾਦਾ ਤਿਆਰ ਹੁੰਦਾ ਰਿਹਾ।
ਅੱਛਾ ਜੀ।
ਤੇ ਇਹਨੂੰ ਵਰਤਦੇ ਰਹੇ। ਇਹਦੇ ਨਾਲ ਦੀ ਕੋਈ ਤਵੀ ਇਹਦੀ।
ਤਵੀ ਦੇ ਵਿੱਚ ਨਾ ਜਿਵੇਂ ਜੋੜ ਪਾਏ ਹੋਏ ਆ ਨਾ ਉਹ, ਅੱਛਾ ਜੀ।
ਇਹ ਜੋੜਾਂ ਨਹੀਂ ਬਣੀ ਹੋਈ ਆ। ਹਾਂਜੀ। ਜਿਵੇਂ ਤਵੇ ਐਂ ਜੋੜ ਕੇ ਬਣਾਏ ਹੁੰਦੇ ਆ ਨਾ, ਉਹ ਤਵੀ ਆ। ਹਾਂਜੀ। ਇਹ ਕਸਹਿਰਾ ਪਾਤਸ਼ਾਹ ਦਾ ਜੀ।
ਅੱਛਾ ਜੀ।
ਜਿਹੜਾ ਦੂਹਰਾ ਕਰਕੇ ਰੱਖਿਆ ਹੋਇਆ। ਇਹ ਪੀੜ੍ਹਾ ਮਾਤਾ ਸਾਹਿਬ ਕੌਰ ਦੀ, ਸੁੰਦਰ ਕੌਰ ਦੀ ਚਰਨ ਛੋਹ ਪ੍ਰਾਪਤ ਨਿਸ਼ਾਨੀ ਉਸੇ ਰੂਪ 'ਚ ਹੀ। ਇਹ ਦਸਤਾਰ ਪਾਤਸ਼ਾਹ ਦੀ ਜੀ। ਇਹ ਟਸਰ ਦਾ ਕੱਪੜਾ ਤਾਂ ਇਹ ਬਿਲਕੁਲ ਐਡੀ ਕੁ ਬਣ ਗਈ ਛੋਟੀ ਜੀ।
ਅੱਛਾ ਜੀ।
ਤੇ ਇਹਦੇ ਬਾਰੇ ਮਸ਼ਹੂਰ ਹੈ ਕਿ ਇਹ ਹੱਥ ਵਾਲੇ ਛੱਲੇ ਦੇ ਵਿੱਚ ਦੀ ਕੱਪੜਾ ਲੰਘ ਜਾਂਦਾ ਹੁੰਦਾ, ਇੰਨਾ ਬਰੀਕ ਹੁੰਦਾ ਇਹ। ਉਸ ਟਾਈਮ ਇਹ ਜੋੜੀ ਲੱਗੀ ਹੋਈ ਸੀ ਜਦੋਂ ਪਾਤਸ਼ਾਹ ਇੱਥੇ ਆਏ ਆ।
ਅੱਛਾ ਜੀ।
ਹਾਂਜੀ, ਉਹਨਾਂ ਦੇ ਹੱਥਾਂ ਦੀ ਛੋਹ ਪ੍ਰਾਪਤ ਹੈ ਇਹਨੂੰ ਇਹ ਵੀ।
ਅੱਜ ਆਪਾਂ ਖੜੇ ਆ ਪਿੰਡ ਚੱਕ ਫਤਿਹ ਸਿੰਘ ਵਾਲਾ, ਜਿਹੜਾ ਬਠਿੰਡੇ ਜ਼ਿਲ੍ਹੇ ਦਾ ਪਿੰਡ ਆ, ਭੁੱਚੋ ਮੰਡੀ ਦੇ ਕੋਲੇ ਆ। ਸੋ ਇਸ ਜਗ੍ਹਾ ਤੇ ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਸਪੈਸ਼ਲ ਚੱਲ ਕੇ ਆਏ ਸੀ ਇਸ ਨਗਰ ਦੇ ਵਿੱਚ, ਕਿਉਂਕਿ ਇੱਥੇ ਇੱਕ ਬੜੀ ਸੇਵਾ ਭਾਵਨਾ ਵਾਲੀ ਬੀਬੀ ਮਾਤਾ ਦੇਸਾਂ ਜੀ ਉਹ ਰਹਿੰਦੇ ਸੀਗੇ ਤੇ ਉਹ ਹਮੇਸ਼ਾ ਹੀ ਅਰਦਾਸ ਕਰਦੇ ਸੀ ਕਿ ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਉਹਨਾਂ ਦੇ ਘਰੇ ਚਰਨ ਪਾਉਣ। ਸੋ ਇਸ ਕਰਕੇ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਸਪੈਸ਼ਲ ਇਸ ਨਗਰ ਦੇ ਵਿੱਚ ਚੱਲ ਕੇ ਆਏ ਤੇ ਇਸ ਜਗ੍ਹਾ ਤੇ ਉਹ ਨੌਂ ਦਿਨ ਰਹੇ ਸੀਗੇ। ਸੋ ਇੱਥੇ ਬਹੁਤ ਸਾਰੀਆਂ ਨਿਸ਼ਾਨੀਆਂ ਨੇ ਗੁਰੂ ਸਾਹਿਬ ਜੀ ਨਾਲ ਸੰਬੰਧਿਤ, ਉਹ ਸਾਰੀਆਂ ਦੇ ਅੱਜ ਤੁਹਾਨੂੰ ਦਰਸ਼ਨ ਕਰਵਾਉਣੇ ਆ ਤੇ ਨਾਲ ਦੀ ਨਾਲ ਤੁਹਾਨੂੰ ਇਤਿਹਾਸ ਵੀ ਦੱਸਾਂਗੇ। ਤੇ ਹੁਣ ਆਪਾਂ ਤੁਹਾਨੂੰ ਉਸ ਜਗ੍ਹਾ ਲੈ ਕੇ ਚੱਲੇ ਆ ਜਿੱਥੇ ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਪ੍ਰਸ਼ਾਦਾ ਛਕਿਆ ਸੀਗਾ ਤੇ ਮੰਜੀ ਸਾਹਿਬ ਅੱਜ ਵੀ ਮੌਜੂਦ ਨੇ ਜਿਸ ਤੇ ਗੁਰੂ ਸਾਹਿਬ ਜੀ ਬਿਰਾਜਮਾਨ ਹੋਏ ਸੀ ਉਸ ਟਾਈਮ ਤੇ। ਤੇ ਸਾਡੇ ਨਾਲ ਹੋਣਗੇ ਬਾਬਾ ਜੀ ਜਸਵੀਰ ਸਿੰਘ ਜੀ, ਉਹਨਾਂ ਤੋਂ ਆਪਾਂ ਸਾਰੀ ਜਾਣਕਾਰੀ ਲਵਾਂਗੇ। ਵਾਹਿਗੁਰੂ ਜੀ ਕਾ ਖਾਲਸਾ,
ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਜਿੱਥੇ ਖੜੇ ਆ ਇਹ ਉਹ ਬਹੁਤ ਵੱਡਾ ਭਾਗਾਂ ਵਾਲਾ ਸਥਾਨ ਹੈ ਜਿਹੜਾ ਕਿ ਦੁਨੀਆ ਦੇ ਵਿੱਚ ਇੱਕੋ ਇੱਕ ਆਖਰੀ ਨਿਸ਼ਾਨੀ ਦੇ ਤੌਰ ਤੇ ਜਾਣਿਆ ਜਾਂਦਾ। ਪਰਿਵਾਰ ਵਿਛੋੜੇ ਤੋਂ ਬਾਅਦ ਜਦੋਂ ਪਾਤਸ਼ਾਹ ਦੁਬਾਰਾ ਦਮਦਮਾ ਸਾਹਿਬ ਮਿਲਦੇ ਆ ਮਾਤਾ ਸਾਹਿਬ ਕੌਰ ਸੁੰਦਰ ਕੌਰ ਨੂੰ, ਉਸ ਤੋਂ ਬਾਅਦ ਮਾਈ ਦੇਸਾਂ ਉਹਨਾਂ ਦੀ ਇੱਕ ਸੇਵਕਾ ਹੈ ਜਿਹੜੀ ਅਨੰਦਪੁਰ ਸਾਹਿਬ ਜਾ ਕੇ ਦੋ ਦੋ ਚਾਰ ਚਾਰ ਮਹੀਨੇ ਸੇਵਾ ਕਰਦੀ ਰਹਿੰਦੀ ਹੈ। ਪਰ ਇੱਕ ਸਮਾਂ ਆਉਂਦਾ ਕਿ ਜੰਗਾਂ ਯੁੱਧਾਂ ਦੇ ਟਾਈਮ ਉਹ ਜਾ ਨਹੀਂ ਸਕੀ, ਤਾਂ ਇਹ ਉਹਦਾ ਘਰ ਹੈ। ਜਦੋਂ ਇੱਥੇ ਬੈਠੀ ਉਹ ਅਰਦਾਸਾਂ ਬੇਨਤੀਆਂ ਕਰਦੀ ਸੀ ਕਿ ਪਾਤਸ਼ਾਹ ਮੈਨੂੰ ਨਿਮਾਣੀ ਨੂੰ ਮਾਣ ਬਖਸ਼ੋ, ਮੇਰੇ ਘਰ ਆ ਕੇ ਦਰਸ਼ਨ ਦਿਦਾਰੇ ਦਿਓ। ਤਾਂ ਪਾਤਸ਼ਾਹ ਦਮਦਮਾ ਸਾਹਿਬ ਤੋਂ ਚੱਲ ਕੇ ਅਠਾਰਾਂ ਜੇਠ ਵਾਲੇ ਦਿਨ ਕਾਫਲੇ ਦੇ ਰੂਪ 'ਚ ਇਹ ਨਗਰ 'ਚ ਆਏ ਸੀਗੇ। ਇੱਥੇ ਸਾਰਾ ਤਿਆਰਾ ਕੀਤਾ ਗਿਆ ਸੀ ਭਾਈ ਰਾਮ ਸਿੰਘ ਹੋਰਾਂ ਵੱਲੋਂ ਤੇ ਆ ਕੇ ਮਾਤਾ ਦੇਸਾਂ ਨੂੰ ਮਿਲੇ। ਇੱਥੇ ਆ ਕੇ ਮਿਲੇ ਆ ਤਾਂ ਇੱਥੇ ਬਿਰਾਜੇ ਆ ਪਾਤਸ਼ਾਹ ਮਾਤਾ ਸਾਹਿਬ ਕੌਰ ਸੁੰਦਰ ਕੌਰ ਸਮੇਤ। ਇਹ ਜਿਹੜਾ ਪਲੰਘ ਆਪਾਂ ਜਿਹਦੇ ਤੇ ਹੁਣ ਸਤਿਗੁਰੂ ਬਿਰਾਜਮਾਨ ਹੈ ਗੁਰੂ ਗ੍ਰੰਥ ਸਾਹਿਬ ਮਹਾਰਾਜ, ਇਹ ਪਲੰਘ ਉਹੀ ਹੈ ਜਿਹਦੇ ਤੇ ਪਾਤਸ਼ਾਹ ਬਿਰਾਜੇ ਸੀਗੇ ਆ ਕੇ।
ਹਾਂਜੀ,
ਇਸੇ ਰੂਪ ਦੇ ਵਿੱਚ ਜਿਵੇਂ ਆਹ ਤਸਵੀਰ ਬਣੀ ਵੀ ਆ ਕਿ ਕਿਵੇਂ ਪਾਤਸ਼ਾਹ ਕੇ ਬਿਰਾਜੇ, ਮਾਤਾ ਜੀ ਨੇ ਪ੍ਰਸ਼ਾਦਾ ਛਕਾਇਆ ਹਨਾ, ਨਾਲ ਬੀਬੀ ਅਤੀਸੋ ਜਿਹੜੀ ਉਹਨਾਂ ਦੀ ਸਹੇਲੀ ਆ, ਇੱਕ ਬੱਚਾ ਬਾਬਾ ਸੰਗੂ ਸਿੰਘ, ਇਹ ਉਦੋਂ ਦਾ ਹੀ ਵਰਤਾਂਤ ਦਿਖਾਇਆ ਗਿਆ। ਇਹ ਸੱਤ ਦੇ ਤੁਸੀਂ ਸੰਗਤਾਂ ਨੂੰ ਦਰਸ਼ਨ ਕਰਾ ਸਕਦੇ ਹੋ ਉੱਪਰ, ਉਹੀ ਸੱਤ ਆ। ਉਸੇ ਤਰ੍ਹਾਂ ਇਹ ਕੰਧਾਂ ਜਿਹੜੀਆਂ ਇਹ ਅੱਠ ਅੱਠ ਫੁੱਟ ਚੌੜੀਆਂ, ਯਾਨੀ ਇਹ ਜਿਹੜੇ ਅੱਗੇ ਨਾ ਛੱਪੜ ਦੇ ਰੋੜੇ ਸੁੱਕ ਜਾਂਦੇ ਵੱਡੇ ਵੱਡੇ, ਉਹਨਾਂ ਦਾ ਬਣਿਆ ਵਾ ਬੁਰਜ ਆ ਇਹ।
ਹਾਂਜੀ ਹਾਂਜੀ
ਹੁਣ ਇਹਦੀ ਬਚਤ ਵਾਸਤੇ ਜ਼ਰੂਰ ਚਾਹੀਦਾ ਸੀ, ਜਿਵੇਂ ਬਾਹਰ ਅੱਗੇ ਮੀਂਹ ਆਉਂਦੇ, ਹਨੇਰੀਆਂ ਆਉਂਦੀਆਂ, ਵੀ ਬਾਹਰੋਂ ਸਾਰਾ ਬੁਰਜ ਭਿੱਜ ਜਾਂਦਾ, ਕੱਚਾ ਸੀ ਤਾਂ ਉਹਦੀ ਸਿੱਲ ਅੰਦਰ ਵੀ ਆ ਜਾਂਦੀ ਸੀ।
ਹਾਂਜੀ,
ਉਹਦਾ ਕਰਕੇ ਬਚਪਨ ਤੋਂ ਹੀ ਸੀਗਾ ਸਾਨੂੰ ਵੀ, ਸਾਡੇ ਬਜ਼ੁਰਗਾਂ ਨੂੰ ਵੀ ਇਹਦਾ ਕੋਈ ਆਪਾਂ ਹੱਲ ਕਰੀਏ ਵੀ ਉਵੇਂ ਰਹਿ ਜੇ। ਫਿਰ ਆ ਜਿਹੜਾ ਦਰਬਾਰ ਸਾਹਿਬ ਤੁਸੀਂ ਬਣਿਆ ਦੇਖਦੇ ਹੋ, ਇਹਨੂੰ ਇਹਦੀ ਦੂਰੀ ਤੇ ਬਣਾਇਆ, ਜਾਣੀ ਜਿਵੇਂ ਇੱਕ ਦਰਬਾਰ ਸਾਹਿਬ ਦੇ ਵਿਚਾਲੇ ਪਾਲਕੀ ਹੁੰਦੀ ਹੈ, ਇਹ ਬੁਰਜ ਸਾਹਿਬ ਪਾਲਕੀ ਵਾਂਗੂ ਸੁਸ਼ੋਭਿਤ ਆ।
ਠੀਕ ਹੈ ਜੀ। ਹਾਂਜੀ ਹਾਂਜੀ, ਉਸ ਤਰ੍ਹਾਂ।
ਇਹ ਵੀ ਬਚ ਗਿਆ, ਦਰਬਾਰ ਵੀ ਬਣ ਗਿਆ ਤੇ ਉਹ ਨਾਲੇ ਸੇਵਾ ਹੋ ਰਹੀ ਆ।
ਹਾਂਜੀ, ਠੀਕ
ਉੱਪਰ ਦਰਬਾਰ ਸਾਹਿਬ ਬਣਿਆ ਹੋਇਆ, ਉੱਥੇ ਵੀ ਮਤਲਬ ਸੰਗਤਾਂ ਆ ਕੇ ਦਰਸ਼ਨ ਦਿਦਾਰੇ ਕਰਦੀਆਂ।
ਠੀਕ ਹੈ ਜੀ।
ਇਹਦੀ ਇੱਥੇ ਇਸੇ ਤਰ੍ਹਾਂ ਹੀ ਹੈ। ਹੁਣ ਦੇਸ਼ ਵਿਦੇਸ਼ ਦੀਆਂ ਸੰਗਤਾਂ, ਹਰ ਇੱਕ ਦਾ ਮਨ ਹੁੰਦਾ ਵੀ ਅਸੀਂ ਸਹਿਜ ਪਾਠ ਜਾਂ ਅਖੰਡ ਪਾਠ ਇੱਥੇ ਕਰਾਉਣਾ, ਤੇ ਜ਼ਰੂਰ ਕਰੀਦਾ ਵੀ ਕੋਈ ਨਾ, ਜਿਵੇਂ ਤੁਹਾਡਾ ਭਾਵ ਆ ਉਵੇਂ ਤੁਸੀਂ ਕਰਾ ਸਕਦੇ ਹੋ।
ਹਾਂਜੀ ਹਾਂਜੀ। ਇਹ ਆਪਣੇ ਇਹ ਮੰਜੀ ਸਾਹਿਬ ਨੇ ਹਨਾ, ਇਸ ਜਗ੍ਹਾ ਤੇ ਗੁਰੂ ਸਾਹਿਬ ਜੀ ਨੇ ਪ੍ਰਸ਼ਾਦਾ ਛਕਿਆ ਸੀ ਨਾ?
ਇਸੇ ਜਗ੍ਹਾ ਤੇ ਤੇ ਇਹੀ ਮੰਜੀ ਸਾਹਿਬ ਆ। ਹਾਂਜੀ ਹਾਂਜੀ।
ਠੀਕ ਹੈ ਜੀ, ਦਰਸ਼ਨ ਕਰਵਾ ਵੀ ਦਿੰਦੇ ਹਾਂ ਆਪਾਂ।
ਆਹ ਸੰਗਤ ਨੂੰ ਪਾਵੇ ਦੇ ਦਰਸ਼ਨ। ਹਾਂਜੀ।
ਤੇ ਜਿਵੇਂ ਬਾਣ ਆ, ਇਹ ਵੀ ਮਤਲਬ ਉਸ ਟਾਈਮ ਦਾ ਹੀ ਹੈ?
ਨਹੀਂ, ਬਾਣ ਉਧਰ ਸਾਂਭ ਕੇ ਰੱਖਿਆ ਹੋਇਆ, ਦੁਬਾਰਾ ਬੁਣਿਆ ਹੋਇਆ।
ਅੱਛਾ ਜੀ, ਠੀਕ ਆ।
ਹਾਂਜੀ
ਸੋ ਤੁਸੀਂ ਦਰਸ਼ਨ ਕਰ ਸਕਦੇ ਹੋ ਜੀ। ਬਾਬਾ ਜੀ, ਇਹ ਚੁੱਲ੍ਹਾ ਵੀ ਉਸ ਟਾਈਮ ਦਾ ਹੀ ਹੈ ਜੀ?
ਹਾਂਜੀ। ਇਹ ਚੁਰ ਕਹਿੰਦੇ ਆਪਾਂ, ਜਿਹਦੇ ਤੇ ਉਦੋਂ ਪ੍ਰਸ਼ਾਦਾ ਤਿਆਰ ਹੁੰਦਾ ਰਿਹਾ ਤੇ ਇਹਨੂੰ ਵਰਤਦੇ ਰਹੇ।
ਅੱਛਾ ਜੀ,
ਇਹਦੇ ਨਾਲ ਦੀ ਤਵੀ ਇਹਦੀ ਜਿਹੜੀ ਉਸੇ ਤਰ੍ਹਾਂ ਹੀ ਸਾਂਭੀ ਹੈ, ਜਿਹੜੀ ਮਾਤਾ ਨੇ ਮੁੜ ਕੇ ਆਪਣੇ ਲਈ ਨਹੀਂ ਵਰਤੀ, ਇਹ ਉਸੇ ਤਰ੍ਹਾਂ ਨਿਸ਼ਾਨੀ ਦੇ ਰੂਪ ਦੇ ਵਿੱਚ ਸਾਂਭਿਆ ਗਿਆ ਇਹਨੂੰ।
ਠੀਕ ਹੈ ਜੀ, ਠੀਕ ਹੈ।
ਹਾਂਜੀ।
ਇਸ ਰੂਮ ਦੇ ਵਿੱਚ ਗੁਰੂ ਸਾਹਿਬ ਜੀ ਦੀਆਂ ਸਾਰੀਆਂ ਨਿਸ਼ਾਨੀਆਂ ਜਿਹੜੀਆਂ ਸੰਭਾਲ ਕੇ ਰੱਖੀਆਂ ਗਈਆਂ ਨੇ। ਸੋ ਬਾਬਾ ਜੀ, ਆਪਾਂ ਇਸ ਸਾਈਡ ਤੋਂ ਸ਼ੁਰੂ ਕਰ ਲੈਂਦੇ ਹਾਂ ਤੇ ਇਹਨਾਂ ਬਾਰੇ ਦੱਸੋ ਜੀ, ਇਹ ਨਿਸ਼ਾਨੀਆਂ ਮਤਲਬ ਕਿਹਦੇ ਨਾਲ ਸੰਬੰਧਿਤ ਨੇ?
ਇਹ ਮਾਤਾ ਦੇਸਾਂ ਜੀ ਜਿਹੜੇ ਸਾਡੇ ਵੱਡੇ ਹੋਏ ਨੇ, ਜਿਨ੍ਹਾਂ ਕੋਲ ਪਾਤਸ਼ਾਹ ਆ ਕੇ ਠਹਿਰੇ ਸੀ, ਇਹ ਉਹਨਾਂ ਦੀ ਪਜਾਮੀ ਆ ਆਪਣੀ।
ਹਾਂਜੀ, ਠੀਕ ਹੈ ਜੀ,
ਇਹ ਪਜਾਮੀ ਦਾ ਰੂਪ ਉਹੀ ਹੈ ਜਿਵੇਂ ਅੱਜ ਕੱਲ੍ਹ ਦੁਬਾਰਾ ਸ਼ੁਰੂ ਹੋਇਆ ਵਾ ਰਿਵਾਜ ਹੈ ਨਾ, ਵੀ ਥੱਲੇ ਤੋਂ ਭੀੜੀ ਪਜਾਮੀ ਤੇ ਉੱਤੋਂ ਦੀ ਇਹ ਘੱਗਰਾ ਪਹਿਨਦੇ ਅੱਗੇ ਉਸ ਟਾਈਮ।
ਠੀਕ ਹੈ ਜੀ,
ਇਹ ਮਾਤਾ ਜੀ ਦਾ ਘੱਗਰਾ ਜੀ ਉਸੇ ਤਰ੍ਹਾਂ ਸਾਂਭਿਆ ਹੋਇਆ।
ਠੀਕ ਹੈ ਜੀ, ਠੀਕ ਹੈ ਜੀ। ਇਹ ਅੱਜ ਤੋਂ ਤਕਰੀਬਨ ਮੈਨੂੰ ਲੱਗਦਾ ਵੀ ਤਿੰਨ ਸੌ ਸਾਲ ਤੋਂ ਉੱਪਰ ਦੀ ਗੱਲ ਆ ਨਾ?
ਉੱਪਰ ਹੋ ਗਏ ਤਿੰਨ ਸੌ ਅਠਾਰਾਂ ਸਾਲ ਤਾਂ ਮਹਾਰਾਜ ਨੂੰ ਆਇਆਂ ਨੂੰ ਹੋ ਗਏ ਹਨਾ, ਉਦੋਂ ਪਹਿਲਾਂ ਦੇ ਮਾਤਾ ਜੀ ਦੇ।
ਹਾਂਜੀ ਹਾਂਜੀ, ਠੀਕ ਹੈ ਜੀ,
ਹਾਂਜੀ। ਇਹ ਮਾਤਾ ਦੇ ਘਰ ਦੀਆਂ ਉਹ ਦੋ ਚਾਦਰਾਂ ਜਿਹੜੀਆਂ ਉਦੋਂ ਪਲੰਘ ਤੇ ਵਿਛਾਈਆਂ ਗਈਆਂ, ਸਤਿਗੁਰਾਂ ਦੀ ਚਰਨ ਛੋਹ ਪ੍ਰਾਪਤ ਆ ਜੀ।
ਠੀਕ ਹੈ ਜੀ। ਮਤਲਬ ਇੱਕ ਮੈਂ ਇਤਿਹਾਸ ਵੀ ਇੱਥੇ ਜਿਹੜਾ ਲਿਖਿਆ ਹੋਇਆ ਪੜ੍ਹਿਆ ਸੀਗਾ ਵੀ ਜਿਹੜਾ ਸਪੈਸ਼ਲ ਗੁਰੂ ਸਾਹਿਬ ਵਾਸਤੇ ਖੇਸ ਤਿਆਰ ਕੀਤਾ ਸੀ ਨਾ।
ਹਾਂਜੀ ਹਾਂਜੀ ਹਾਂਜੀ, ਉਹ ਮਾਤਾ ਜੀ ਨੇ ਤਿਆਰ ਕਰਕੇ ਰੱਖਿਆ ਜੀ ਕਿ ਮੱਥਾ ਟੇਕਦੇ ਆ ਜਿਵੇਂ ਆਪਾਂ ਆਇਆਂ ਨੂੰ ਹਨਾ।
ਤੇ
ਇਹ ਉਹ ਬਾਣ ਆ ਪਲੰਘ ਦਾ, ਜਿਹੜਾ ਪਲੰਘ ਆਪਾਂ ਦਰਸ਼ਨ ਕਰਕੇ ਆਏ ਆ ਨਾ, ਉਹਦਾ ਬਾਣ ਇਹ ਬਾਹੀਆਂ ਤੋਂ ਭੁਰ ਗਿਆ ਸੀਗਾ, ਜਾਣੀ ਝੋਲ ਪੈਣ ਲੱਗ ਗਈ ਸੀ, ਫਿਰ ਕੱਢ ਕੇ ਸਾਂਭ ਲਿਆ।
ਹਾਂਜੀ ਹਾਂਜੀ, ਠੀਕ। ਬਾਬਾ ਜੀ, ਇਹ ਜਿਹੜੀ ਫਰੇਮ 'ਚ ਜੜੀ ਹੋਈ ਹੈ, ਇਹ ਗੁਰੂ ਸਾਹਿਬ ਜੀ ਦੀ ਹੱਥ ਲਿਖਤ ਨਿਸ਼ਾਨੀ ਆ?
ਇਹਨੇ ਨਿਸ਼ਾਨ ਕਿਹਾ ਜਾਂਦਾ ਇਹਨੂੰ, ਨਿਸ਼ਾਨੀ ਦਿੰਦੇ ਹੁੰਦੇ ਲਿਖ ਕੇ, ਜਿਵੇਂ ਆਪਾਂ ਅੱਜ ਦੇ ਆਟੋਗ੍ਰਾਫ ਮੰਨ ਲਓ, ਪਾਤਸ਼ਾਹ ਮਤਲਬ ਲਿਖ ਕੇ ਮਾਤਾ ਨੂੰ ਦਿੱਤਾ ਜੋ ਉਹ ਹੈ ਇਹ।
ਅੱਛਾ ਅੱਛਾ, ਠੀਕ ਹੈ ਜੀ,
ਹਾਂਜੀ।
ਠੀਕ ਹੈ ਜੀ,
ਇਹ ਖੜਾਵਾਂ ਮਾਤਾ ਸੁੰਦਰ ਕੌਰ ਦੀਆਂ, ਜੁੱਤਾ ਮਾਤਾ ਸਾਹਿਬ ਕੌਰ ਦਾ, ਜਿਹੜਾ ਨਿਸ਼ਾਨੀ ਵਜੋਂ ਮਾਤਾ ਜੀ ਨੂੰ ਦਿੱਤਾ ਸੀਗਾ।
ਠੀਕ ਹੈ ਜੀ।
ਤੇ ਇਹ ਟੁਕੜੇ ਹੋ ਗਿਆ ਸੀ ਬਿਲਕੁਲ ਇਹ, ਜਦੋਂ ਐਂਟਿਕ ਲੈਬ ਨੇ ਇਹਨੂੰ ਠੀਕ ਕੀਤਾ, ਜਿੰਨੀ ਕੁ ਜਰੀ ਬਚੀ ਸੀ ਉਹਨਾਂ ਨੇ ਇੱਕ ਮਾਡਲ ਤਿਆਰ ਕਰਕੇ ਲਾਤੀ ਵੀ ਅੱਗੇ ਤੋਂ ਨਿਸ਼ਾਨੀ ਸੰਭੀ ਰਹੇ, ਤੇ ਥੱਲੇ ਵਾਲਾ ਤਲਾ ਆਹ ਪਲੇਟ 'ਚ ਪਿਆ।
ਹਾਂਜੀ। ਤੇ ਮਤਲਬ ਜਿਹੜੀਆਂ ਇਹ ਨਿਸ਼ਾਨੀਆਂ ਸਾਰੀਆਂ ਪ੍ਰੀਜ਼ਰਵ ਕੀਤੀਆਂ ਸੀਗੀਆਂ, ਇਹ ਇੱਥੋਂ ਲੈ ਕੇ ਗਏ ਸੀ ਫਿਰ?
ਹਾਂਜੀ। ਇੱਥੇ ਇੱਕ ਨਾ ਡਾਕਟਰ ਮਨਮੋਹਨ ਸਿੰਘ ਨੇ ਉੱਨੀ ਸੌ ਨੜਿਨਵੇਂ ਦੇ ਵਿੱਚ ਖਾਲਸਾ ਪੰਥ ਦੀ ਸਾਜਨਾ ਦਿਵਸ ਦੇ ਮੌਕੇ ਤੇ ਜੋ ਤਿੰਨ ਸੌ ਸਾਲ ਆਇਆ, ਉਦੋਂ ਇੱਕ ਕਮੇਟੀ ਤਿਆਰ ਕੀਤੀ ਸੀ ਭਾਈ ਵੀਰ ਸਿੰਘ ਸਾਹਿਬ ਸਦਨ ਦੇ ਅਧੀਨ ਕਿ ਗੁਰੂ ਨਾਨਕ ਸਾਹਿਬ ਤੋਂ ਲੈ ਕੇ ਮਹਾਰਾਜਾ ਰਣਜੀਤ ਸਿੰਘ ਤੱਕ ਆਪਣਾ ਕਿਤੇ ਵੀ ਕੁਝ ਪਿਆ ਭਾਵੇਂ ਥੋੜਾ ਬਹੁਤਾ, ਵੀ ਇੱਕ ਉਹ ਟੀਮ ਬਣਾਓ, ਉਹ ਟੀਮ ਜਾ ਕੇ ਪਤਾ ਕਰੇ ਵੀ ਅੱਜ ਉੱਥੋਂ ਦੇ ਕੀ ਹਾਲਾਤ ਹੈ।
ਹਾਂ ਹਾਂਜੀ ਹਾਂਜੀ। ਠੀਕ ਹੈ ਜੀ। ਹਾਂਜੀ। ਠੀਕ ਹੈ ਜੀ।
ਉਹਦੀ ਉਹ ਟੀਮ ਇੱਥੇ ਆਈ ਸੀ। ਉਹਨਾਂ ਨੇ ਦਰਸ਼ਨ ਕਰਨ ਵੇਲੇ ਫਿਰ ਇਹ ਯਾਨੀ ਨੋਟ ਕੀਤਾ ਕਿ ਮਾਈ ਦੇਸਾਂ ਦੇ ਘਰ ਜਿਹੜੀਆਂ ਨਿਸ਼ਾਨੀਆਂ ਵੀ ਉਹ ਬੇਸਕੀਮਤੀ ਉਸੇ ਤਰ੍ਹਾਂ ਸਾਂਭੀਆਂ ਹੋਈਆਂ। ਦੂਜਾ ਜਿਹੜਾ ਉਹਨਾਂ ਨੇ ਸਾਨੂੰ ਉਹਦੀ ਕਹਿਤਾ ਸੀ ਉਹ ਤਾਂ ਕਿ ਅਸੀਂ ਪੂਰੇ ਥਾਵਾਂ ਤੇ ਜਾਏ ਹਾਂ ਜਿੱਥੇ ਜਿੱਥੇ ਪਾਤਸ਼ਾਹ ਨਾਲ ਸੰਬੰਧਿਤ ਨਿਸ਼ਾਨੀਆਂ, ਪਰ ਤੁਹਾਡੇ ਕੋਲ ਇੱਕ ਆ ਵੱਖਰੀ ਵਿਰਾਸਤ ਹੈ ਵੀ ਜਿਹੜਾ ਬੁਰਜ ਹੈ ਇਹ ਦੁਨੀਆ 'ਚ ਇੱਕੋ ਹੀ ਹੈ, ਇਮਾਰਤ ਕਿਤੇ ਨਹੀਂ ਬਚੀ ਉਸ ਤਰ੍ਹਾਂ ਜਿੱਥੇ ਪਾਤਸ਼ਾਹ ਰਹੇ ਹੋਣ ਤੇ ਹੂਬਹੂ ਵਧੀਆ ਹਾਲਤ 'ਚ ਹੋਵੇ, ਇਹਨੂੰ ਸੰਭਾਲਿਓ।
ਹਾਂਜੀ ਹਾਂਜੀ।
ਤੁਹਾਡੇ ਕੋਲ ਜਿਹੜੀਆਂ ਨਿਸ਼ਾਨੀਆਂ ਸੀ ਇਹਨਾਂ ਬਾਰੇ ਵੀ ਕੋਈ ਆਪਣੇ ਵੱਲੋਂ ਕੁਝ ਕਰਾਂਗੇ। ਸਾਨੂੰ ਨਹੀਂ ਸੀ ਪਤਾ ਉਦੋਂ ਉਹ ਕਾਹਦੇ ਕੀ ਕਰਨਗੇ, ਪਰ ਸਾਲ ਬਾਅਦ ਸਾਨੂੰ ਜੋ ਉਹਨਾਂ ਨੇ ਸੱਦਿਆ ਤੇ ਉੱਥੇ ਜਾ ਕੇ ਸਾਨੂੰ ਪਤਾ ਲੱਗਿਆ ਕਿ ਉਹ ਚਾਹੁੰਦੇ ਨੇ ਕਿ ਆਉਣ ਵਾਲੀਆਂ ਆਪਣੀਆਂ ਪੀੜ੍ਹੀਆਂ ਦਰਸ਼ਨ ਕਰ ਸਕਣ ਤੇ ਆਪਾਂ ਇਹਨੂੰ ਇਸ ਤਰ੍ਹਾਂ ਦੇ ਕੈਮੀਕਲ ਵਗੈਰਾ ਲਾ ਕੇ ਕੰਜ਼ਰਵ ਕਰ ਲਈਏ।
ਠੀਕ ਹੈ ਜੀ।
ਤਾਂ ਅਸੀਂ ਉਹ ਸਹਿਮਤੀ ਦਿੱਤੀ। ਤਾਂ ਫਿਰ ਇਹ ਸਾਰਾ ਸਮਾਨ ਲਖਨਊ ਭੇਜਿਆ ਸੀ ਉਸ ਟਾਈਮ, ਜਿੱਥੇ ਐਂਟਿਕ ਲੈਬ ਦਾ ਮੇਨ ਦਫ਼ਤਰ ਆ, ਤੇ ਉੱਥੇ ਜਾ ਕੇ ਸਾਰਾ ਠੀਕ ਕੀਤਾ।
ਠੀਕ ਹੈ ਜੀ।
ਹਾਂਜੀ,
ਅਤੇ ਇੱਧਰ ਤਵੀ ਹੈ ਜੀ ਇਹ ਉਸ ਟਾਈਮ ਦੀ?
ਇਹ ਤਵੀ ਆ ਜੀ। ਹਾਂਜੀ ਹਾਂਜੀ, ਇਹ ਤਵੀ ਆ ਉਸ ਟਾਈਮ ਦੀ।
ਅੱਛਾ ਜੀ।
ਇਧਰ ਪਾਤਸ਼ਾਹ
ਇਹ ਮਤਲਬ ਇਹ ਤਵੀ ਦੇ ਵਿੱਚ ਨਾ ਜਿਵੇਂ ਜੋੜ ਪਾਏ ਹੋਏ ਆ ਨਾ ਉਹ ਮਤਲਬ।
ਇਹ ਜੋੜਾਂ ਨਹੀਂ ਬਣੀ ਹੋਈ ਆ। ਹਾਂਜੀ, ਜਿਵੇਂ ਤਵੇ ਐਂ ਜੋੜ ਕੇ ਬਣਾਏ ਹੁੰਦੇ ਆ ਨਾ, ਉਹ ਤਵੀ ਆ।
ਅੱਛਾ ਜੀ।
ਹਾਂਜੀ, ਇਹ ਕਸਹਿਰਾ ਪਾਤਸ਼ਾਹ ਦਾ ਜੀ, ਜਿਹੜਾ ਦੂਹਰਾ ਕਰਕੇ ਰੱਖਿਆ ਹੋਇਆ।
ਠੀਕ ਹੈ ਜੀ। ਅੱਛਾ ਜੀ। ਠੀਕ ਹੈ ਜੀ।
ਇਹ ਪੀੜਾ ਮਾਤਾ ਸਾਹਿਬ ਕੌਰ ਦੀ, ਸੁੰਦਰ ਕੌਰ ਦੀ ਚਰਨ ਛੋਹ ਪ੍ਰਾਪਤ ਨਿਸ਼ਾਨੀ ਉਸੇ ਰੂਪ 'ਚ ਹੀ, ਇਹਦਾ ਬਾਣ ਉਵੇਂ ਹੀ ਅਸਲੀ ਉਸੇ ਤਰ੍ਹਾਂ ਹੀ ਆ।
ਠੀਕ ਹੈ ਜੀ। ਜਦੋਂ ਗੁਰੂ ਸਾਹਿਬ ਜੀ ਇੱਥੇ ਆਏ ਨੇ, ਉਹਨਾਂ ਨਾਲ ਮਤਲਬ ਕੌਣ ਕੌਣ ਸੀਗੇ?
ਹਾਂਜੀ ਹਾਂਜੀ, ਮਾਤਾ ਸਾਹਿਬ ਕੌਰ, ਮਾਤਾ ਸੁੰਦਰ ਕੌਰ, ਬਾਬਾ ਦੀਪ ਸਿੰਘ, ਭਾਈ ਮਣੀ ਸਿੰਘ, ਸਾਰੇ ਮੁਖੀ ਸਿੰਘ ਸੀ ਜਿਹੜੇ ਇੱਧਰ ਨੂੰ ਆਏ ਆ।
ਅੱਛਾ ਜੀ। ਠੀਕ ਹੈ ਜੀ।
ਨਾਲ ਪੂਰਾ ਜਥਾ ਸੀ ਬਾਬਾ ਡੱਲਾ ਸਿੰਘ। ਉਹਦਾ ਇਹ ਰਾਜ ਭਾਗ ਦਾ ਇਲਾਕਾ ਸੀਗਾ ਤੇ ਫਿਰ ਬਠਿੰਡੇ ਕਿਲੇ ਵੀ ਪਾਤਸ਼ਾਹ ਗਏ ਆ, ਇੱਥੋਂ ਹੀ ਗਏ ਆ ਉਦੋਂ ਬਾਅਦ।
ਠੀਕ ਹੈ ਜੀ।
ਹਾਂਜੀ,
ਠੀਕ ਹੈ ਜੀ। ਸੋ ਇੱਧਰ ਗੁਰੂ ਪਹਿਲਾਂ ਤੋਂ ਹੀ ਇਹ ਸ਼ੁਰੂ ਤੋਂ ਹੀ ਇੱਦਾਂ ਬੰਨੀ ਹੋਈ ਰੱਖੀ ਹੋਈ ਹੈ ਜਾਂ ਕਿਵੇਂ ਸੀਗਾ ਜੀ ਦਸਤਾਰ ਜੀ?
ਇਹ ਦਸਤਾਰ ਪਾਤਸ਼ਾਹ ਦੀ ਜੀ। ਨਹੀਂ ਜੀ, ਆਪਣੇ ਕੋਲੇ ਜਦੋਂ ਦਸਤਾਰ ਪਈ ਸੀ ਇਹਦੀ ਤਹਿ ਲੱਗੀ ਹੁੰਦੀ ਸੀ ਤੇ ਇਹ ਉਸੇ ਤਰ੍ਹਾਂ ਹੀ ਸੰਭਾਲੀ ਹੋਈ ਸੀਗੀ।
ਹਾਂਜੀ।
ਜਦੋਂ ਐਂਟਿਕ ਲੈਬ ਨੇ ਇਹਨੂੰ ਮਤਲਬ ਠੀਕ ਕਰਨਾ ਸ਼ੁਰੂ ਕੀਤਾ ਤੇ ਉਦੋਂ ਬਾਅਦ ਉਹਨਾਂ ਨੇ ਤਹਿ ਲਗਾਈ ਇਹਦੀ।
ਹਾਂਜੀ।
ਇਹ ਟਸਰ ਦਾ ਕੱਪੜਾ, ਤਹਿ ਬਿਲਕੁਲ ਐਡੀ ਕੁ ਬਣ ਗਈ ਛੋਟੀ ਜੀ, ਤੇ ਇਹਦੇ ਬਾਰੇ ਮਸ਼ਹੂਰ ਆ ਕਿ ਇਹ ਹੱਥ ਵਾਲੇ ਛੱਲੇ ਦੇ ਵਿੱਚ ਦੀ ਕੱਪੜਾ ਲੰਘ ਜਾਂਦਾ ਹੁੰਦਾ, ਇੰਨਾ ਬਰੀਕ ਹੁੰਦਾ ਇਹ।
ਅੱਛਾ ਜੀ। ਅੱਛਾ ਜੀ।
ਫਿਰ ਉਦੋਂ ਉਹਨਾਂ ਨੇ ਸਾਨੂੰ ਕਿਹਾ ਵੀ ਆਪਾਂ ਇਹਨੂੰ ਇਸ ਤਰ੍ਹਾਂ ਕਰ ਲਈਏ ਕਿ ਜਿਵੇਂ ਦਸਤਾਰ ਦਾ ਪਤਾ ਲੱਗੇ ਵੀ ਦਸਤਾਰ ਬੰਧੀ ਹੋਈ ਆ।
ਠੀਕ ਹੈ ਜੀ।
ਤੇ ਉਦੋਂ ਫਿਰ ਅਸੀਂ ਬੇਨਤੀ ਕੀਤੀ ਸੀ ਵੀ ਆਪਾਂ ਥੋੜਾ ਪੁੱਛ ਲਓ ਮਤਲਬ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੂੰ। ਫਿਰ ਉਹਨਾਂ ਨੇ ਆਪਣਾ ਰਾਬਤਾ ਕਾਇਮ ਕਰਕੇ ਜਾਣੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੂੰ ਪੁੱਛਿਆ ਵੀ ਇੱਕ ਪਾਤਸ਼ਾਹ ਦੀ ਦਸਤਾਰ ਹੈ, ਅਸੀਂ ਵੀ ਇਸ ਤਰ੍ਹਾਂ ਬੰਨ੍ਹਣਾ ਚਾਹੁੰਦੇ ਹਾਂ।
ਹਾਂਜੀ ਹਾਂਜੀ।
ਉਹ ਕਹਿੰਦੇ ਵੀ ਨਿਸ਼ਾਨੀ ਵਜੋਂ ਬੰਨ੍ਹਣਾ ਚਾਹੁੰਦੇ ਬੰਨੋ, ਪਰ ਉਹਦੇ ਬਾਰੇ ਨਾਲ ਲਿਖ ਦਿਓ ਵੀ ਅਸੀਂ ਬੰਧੀ ਹੈ ਵੀ ਨਿਸ਼ਾਨੀ ਸਾਂਭਣ ਵਾਸਤੇ।
ਠੀਕ ਠੀਕ ਹੈ ਜੀ।
ਤੇ ਫਿਰ ਇਹ ਇਸ ਤਰ੍ਹਾਂ ਬੰਨ੍ਹ ਕੇ ਇਹ ਰੂਪ ਦਿੱਤਾ ਤਾਂ ਕਿ ਸੰਗਤ ਦਰਸ਼ਨ ਕਰ ਸਕੇ।
ਅਤੇ ਇੱਧਰ ਇਹ ਜੋੜੀ।
ਇਹ ਜੋੜੀ ਜਿਹੜੇ ਬੁਰਜ ਨੂੰ ਆਪਾਂ ਦੇਖ ਕੇ ਆਏ ਆ, ਉਸ ਟਾਈਮ ਇਹ ਜੋੜੀ ਲੱਗੀ ਹੋਈ ਸੀ ਜਦੋਂ ਪਾਤਸ਼ਾਹ ਇੱਥੇ ਆਏ ਆ।
ਅੱਛਾ ਜੀ।
ਹਾਂਜੀ, ਉਹਨਾਂ ਦੇ ਹੱਥਾਂ ਦੀ ਛੋਹ ਪ੍ਰਾਪਤ ਹੈ ਇਹਨੂੰ, ਇਹ ਵੀ ਉਸੇ ਤਰ੍ਹਾਂ ਹੀ ਸੰਭਾਲਿਆ ਹੋਇਆ।
ਠੀਕ ਹੈ। ਇਹ ਵੀ ਮਤਲਬ ਪ੍ਰੀਜ਼ਰਵ ਕੀਤੀ ਹੋਈ ਹੈ ਜੀ ਜਾਂ ਮਤਲਬ ਇਹ ਵੈਸੇ ਹੀ ਇੱਧਰ?
ਨਹੀਂ, ਇਹ ਵੈਸੀ ਹੈ, ਇਹ ਨਹੀਂ, ਬਹੁਤ ਸਮਾਂ ਪਹਿਲਾਂ ਇਹ ਲਾਹ ਕੇ ਰੱਖ ਲਈ ਸੀ ਕਿਉਂਕਿ ਉੱਥੇ ਜਗ੍ਹਾ ਦਾ ਉਸ ਤਰ੍ਹਾਂ ਦਾ ਸਿਸਟਮ ਸੀਗਾ, ਉੱਥੇ ਦੂਜੀ ਜੋੜੀ ਲਾਤੀ ਸੀਗੀ।
ਇਹ ਉੱਥੋਂ ਲਾਹ ਲਈ ਸੀ? ਹਾਂਜੀ ਹਾਂਜੀ।
ਹਾਂਜੀ ਹਾਂਜੀ,
ਠੀਕ ਹੈ ਜੀ।
ਸੋ ਇਹ ਸੀਗਾ ਜੀ ਸਾਰਾ ਇਤਿਹਾਸ, ਜੋ ਵੀ ਨਿਸ਼ਾਨੀਆਂ ਇੱਥੇ ਮੌਜੂਦ ਨੇ। ਸੋ ਬਾਬਾ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਸਾਨੂੰ ਇੰਨਾ ਟਾਈਮ ਦਿੱਤਾ।
ਤੁਹਾਡਾ ਵੀ ਬਹੁਤ ਧੰਨਵਾਦ ਜੀ ਆਇਆਂ ਨੂੰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਸ ਗੁਰੂ ਘਰ ਦਾ ਮਾਂ ਦੇਸਾਂ ਦੇ ਨਾਂ ਤੋਂ YouTube channel ਵੀ ਸ਼ੁਰੂ ਕੀਤਾ ਹੋਇਆ, ਜਿੱਥੇ ਬਾਬਾ ਜਸਵੀਰ ਸਿੰਘ ਜੀ ਕਥਾ ਵਿਚਾਰਾਂ ਸੰਗਤਾਂ ਨਾਲ ਸਮੇਂ-ਸਮੇਂ ਤੇ ਸਾਂਝੀਆਂ ਕਰਦੇ ਨੇ। ਤੁਸੀਂ ਜਾ ਕੇ ਸਬਸਕ੍ਰਾਈਬ ਕਰ ਸਕਦੇ ਹੋ।
ਇੱਕ ਗੱਲ ਹੋਰ ਦੱਸਣ ਵਾਲੀ ਆ ਕਿ ਇਸ ਨਗਰ ਦੇ ਜਰਨੈਲ ਫਤਿਹ ਸਿੰਘ ਜੀ, ਜਿਨ੍ਹਾਂ ਨੇ ਵਜ਼ੀਰ ਖਾਂ ਦਾ ਸਿਰ ਲਾਹਿਆ ਸੀਗਾ, ਉਹ ਵੀ ਇਸੇ ਨਗਰ ਦੇ ਸੀਗੇ। ਸੋ ਦੋਸਤੋ, ਇਹ ਉਹ ਜਗ੍ਹਾ ਸੀਗੀ ਜਿੱਥੇ ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਨੌਂ ਦਿਨ ਗੁਜ਼ਾਰੇ ਸੀਗੇ। ਸੋ ਇਹ ਸਥਾਨ ਅੱਜ ਵੀ ਕਾਰ ਸੇਵਾ ਦੇ ਅਧੀਨ ਆ ਤੇ ਜਿਹੜੀਆਂ ਨਿਸ਼ਾਨੀਆਂ ਨੇ ਉਹਨਾਂ ਨੂੰ ਪ੍ਰੋਪਰ ਇੱਕ ਰੂਮ ਬਣ ਰਿਹਾ, ਉੱਥੇ ਉਹਨਾਂ ਨੂੰ ਰੱਖਿਆ ਜਾਊਗਾ ਸੰਗਤਾਂ ਦੇ ਦਰਸ਼ਨਾਂ ਵਾਸਤੇ। ਸੋ ਤੁਸੀਂ ਵੀਡੀਓ ਦੇ ਵਿੱਚ ਵੀ ਦੇਖ ਸਕਦੇ ਹੋ, ਮਤਲਬ ਇਹ ਸਾਰੀ ਜਗ੍ਹਾ ਹਜੇ ਕਾਰ ਸੇਵਾ ਦੇ ਅਧੀਨ ਆ। ਸੋ ਜਿਵੇਂ ਜਿਵੇਂ ਸੰਗਤ ਦਾ ਸਹਿਯੋਗ ਮਿਲਦਾ, ਉਵੇਂ ਉਵੇਂ ਜਿਹੜੀ ਇੱਥੇ ਕੰਮਕਾਰ ਹੋ ਰਹੇ ਨੇ। ਸੋ ਕਿਵੇਂ ਲੱਗੀ ਇਹ ਵੀਡੀਓ, ਕਮੈਂਟ ਕਰਕੇ ਜਰੂਰ ਦੱਸ ਦਿਓ ਤੇ ਆਪਣਾ ਪੇਜ COUNTRYSIDE YOUTUBER ਜਰੂਰ ਫੋਲੋ ਕਰ ਲਿਓ।